ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਮਾਧੋਪੁਰ ਦੀ, ਜਿੱਥੇ ਦੋ ਟ੍ਰੇਨਾਂ ਨੁਕਸਾਨੀ ਗਈਆਂ ਨੇ ਤੇ ਗੁਰੂ ਦੇ ਸਿੱਖ ਲੰਗਰ ਲੈ ਕੇ ਨਿਸ਼ਕਾਮ ਸੇਵਾ ਦੇ ਵਿੱਚ ਜੁਟੇ ਹੋਏ ਨੇ। ਸਰਹੰਦ ਦੇ ਮਾਧੋਪੁਰ ਦੇ ਵਿੱਚ ਅੱਜ ਸਵੇਰੇ ਸਵੇਰੇ ਦੋ ਜੋ ਮਾਲ ਗੱਡੀਆਂ ਦਾ ਆਪਸ ਦੇ ਵਿੱਚ ਜਿਸ ਤਰ੍ਹਾਂ ਟਕਰਾਅ ਹੁੰਦਾ ਹੈ, ਆਪਸ ਦੇ ਵਿੱਚ ਭਿੜਨ ਤੋਂ ਬਾਅਦ ਨੁਕਸਾਨ ਹੁੰਦਾ ਹੈ ਤੇ ਉਸ ਤੋਂ ਬਾਅਦ ਹੁਣ ਟਰੈਕ ਦੀ ਸਫਾਈ ਚੱਲ ਰਹੀ ਹੈ। ਉੱਥੇ ਹੀ ਐਸਜੀਪੀਸੀ ਦੇ ਵੱਲੋਂ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਹੈ, ਲੰਗਰ ਦੇ ਪ੍ਰਬੰਧ ਕੀਤੇ ਗਏ ਨੇ ਤੇ ਜਿਹੜੇ ਜ਼ਖਮੀ ਨੇ ਉਹਨਾਂ ਦੀ ਵੀ ਸਹਾਇਤਾ ਜ਼ਰੂਰ ਕੀਤੀ ਗਈ ਹੈ। ਹਾਲਾਂਕਿ ਇਸ ਦੇ ਵਿੱਚ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਈ ਰਿਹਾ ਹੈ ਤੇ ਉੱਥੇ ਹੀ ਮੌਕੇ ਤੇ ਹੁਣ ਟਰੈਕ ਦੀ ਸਫਾਈ ਕੀਤੀ ਜਾ ਰਹੀ ਹੈ ਤੇ ਗੁਰੂ ਦੇ ਸਿੱਖ ਇਸ ਸਥਾਨ ਦੇ ਉੱਤੇ ਪਹੁੰਚ ਚੁੱਕੇ ਨੇ। ਐਸਜੀਪੀਸੀ ਦੇ ਵੱਲੋਂ ਲੰਗਰ ਦਾ ਪੁਖਤਾ ਪ੍ਰਬੰਧ ਕੀਤਾ ਗਿਆ ਤੇ ਖਾਸ ਗੱਲ ਇਹ ਵੀ ਹੈ ਕਿ ਜਦੋਂ ਵੀ ਕਿਸੇ ਤੇ ਮੁਸੀਬਤ ਆਉਂਦੀ ਹੈ ਤਾਂ ਸਿੱਖ ਸਭ ਤੋਂ ਪਹਿਲੀ ਕੜੀ ਦੇ ਵਿੱਚ ਖੜੇ ਹੁੰਦੇ ਨੇ, ਪਹਿਲੀ ਕਤਾਰ ਦੇ ਵਿੱਚ ਖੜੇ ਹੁੰਦੇ ਨੇ ਤੇ ਐਸਜੀਪੀਸੀ ਦੇ ਵੱਲੋਂ ਵੀ ਅਹਿਮ ਭੂਮਿਕਾ ਨਿਭਾਈ ਜਾਂਦੀ ਹੈ ਤੇ ਅੱਜ ਵੀ ਅਹਿਮ ਭੂਮਿਕਾ ਨਿਭਾਈ ਜਾ ਰਹੀ ਹੈ। ਲੰਗਰ ਦੀ ਨਿਸ਼ਕਾਮ ਸੇਵਾ ਕੀਤੀ ਜਾ ਰਹੀ ਹੈ ਤੇ ਤਾਂ ਕਿ ਜਿਹੜਾ ਨੁਕਸਾਨ ਹੋਇਆ ਉਸ ਦੀ ਜਲਦ ਤੋਂ ਜਲਦ ਭਰਪਾਈ ਹੋ ਸਕੇ, ਕਿਉਂਕਿ ਇਸ ਸਮੇਂ ਜੋ ਟਰੈਕ ਹੈ ਉਸ ਦੀ ਸਫਾਈ ਕੀਤੀ ਜਾ ਰਹੀ ਹੈ, ਜੋ ਲੇਬਰ ਹੈ ਉਹਨਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀ ਹਰ ਤਰੀਕੇ ਦੇ ਨਾਲ ਸਹਾਇਤਾ ਕਰਨ ਦੇ ਲਈ ਐਸਜੀਪੀਸੀ ਵੀ ਅੱਗੇ ਆਈ ਹੈ ਤੇ ਉਹਨਾਂ ਦੇ ਵੱਲੋਂ ਲੰਗਰ ਸਹੀ ਸਮੇਂ ਤੇ ਪਹੁੰਚਾਇਆ ਗਿਆ। ਤੇ ਹੋਰ ਕੀ ਕੁਝ ਕਹਿਣਾ ਹੈ ਜਿਹੜੇ ਇਸ ਥਾਂ ਦੇ ਉੱਤੇ ਮੌਕੇ ਤੇ ਮੌਜੂਦ ਲੋਕ ਨੇ, ਉਹ ਵੀ ਤੁਸੀਂ ਸੁਣ ਲਓ।
ਵਾਹਿਗੁਰੂ ਜੀ ਕੀ ਫਤਿਹ। ਅੱਜ ਰੇਲਵੇ ਦਾ ਮਾਧੋਪੁਰ ਚੌਂਕ ਦੇ ਨਾਲ ਉੱਥੇ ਦੋ ਗ- ਤੜਕੇ ਚਾਰ ਵਜੇ ਜਿਹੜੀਆਂ ਅੱਜ ਦੋ ਗੱਡੀਆਂ ਆਪਸ ਵਿੱਚ ਭਿੜ ਗਈਆਂ, ਜਿਹੜਾ ਕਿ ਕੋਲਾ ਲੈ ਕੇ ਥਰਮਲ ਪਲਾਂਟਾਂ ਵਾਸਤੇ ਜਾ ਰਹੀਆਂ ਸੀ ਔਰ ਇੱਕ ਡਰਾਈਵਰ ਜਿਹੜਾ ਗੱਡੀ ਦਾ, ਉਹਦੀ ਪਿੱਠ 'ਤੇ ਬਹੁਤ ਨੁਕਸਾਨ ਹੋਇਆ, ਬਾਕੀ ਤਕਰੀਬਨ ਠੀਕ ਹੈ। ਗੱਡੀਆਂ ਦਾ ਜਿਹੜਾ ਹਾਲਾਤ ਨੇ ਉਹ ਕਾਫੀ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹੋ ਜਿਹੇ ਹਾਦਸਿਆਂ ਤੋਂ ਇਹਨਾਂ ਨੂੰ ਬਚਾਓ ਜੋ ਦੇਸ਼ ਦੀ ਸੇਵਾ ਕਰ ਰਹੇ ਨੇ। ਅੱਜ ਬੜਾ ਹੀ ਜਿਹੜਾ ਭਿਆਨਕ ਐਕਸੀਡੈਂਟ ਹੋਇਆ, ਇਹਦੇ ਵਿੱਚ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰਮਾਤਮਾ ਭਲੀ ਕਰੂਗਾ। ਔਰ ਇਹਨਾਂ ਜਿਹੜੇ ਲੱਗੇ ਹੋਏ ਨੇ ਵਰਕਰ ਇੱਥੇ ਕੰਮ ਕਰ ਰੇਲਵੇ ਦੇ ਜਾਂ ਹੋਰ, ਉਹਨਾਂ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ, ਪਾਣੀ ਦਾ ਪ੍ਰਬੰਧ ਕੀਤਾ ਗਿਆ, ਹੋਰ ਵੀ ਜਿਹੜੀ ਚੀਜ਼ ਦੀ ਕੋਈ ਲੋੜ ਹੋਊਗੀ ਇਹਨਾਂ ਨੂੰ ਉਹ ਮੁਹੱਈਆ ਕਰਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਚਾਰ ਵਜੇ ਮਾਧੋਪੁਰ ਦੇ ਕੋਲੇ, ਸਰਹੰਦ ਕੋਲੇ ਇੱਕ ਰੇਲਵੇ ਦਾ ਜਿਹੜਾ ਇੱਕ ਟ੍ਰੇਨਾਂ ਦਾ ਆਪਸ 'ਚ ਐਕਸੀਡੈਂਟ ਹੋ ਗਿਆ ਸੀ। ਉਹਦੇ 'ਚ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ। ਇਹ ਮਾਲ ਗੱਡੀਆਂ ਸੀ ਜਿਹੜੀਆਂ ਆਪਸ 'ਚ ਟਕਰਾਈਆਂ ਨੇ, ਸੋ ਉਸ ਦਾ ਜਿਹੜਾ ਕੋਲੇ ਦਾ ਬਹੁਤ ਨੁਕਸਾਨ ਹੋਇਆ। ਤਾਂ ਤਕਰੀਬਨ ਸਾਨੂੰ ਜਦੋਂ ਇੱਥੇ ਪਤਾ ਲੱਗਿਆ ਤਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਸਮੁੱਚੀ ਟੀਮ ਜ਼ਿਲ੍ਹੇ ਦੀ, ਉਹ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਲੰਗਰ ਦੀ ਹੈ ਜਿਹੜੀ ਸੇਵਾ ਹੈ, ਕਿਉਂਕਿ ਇੱਥੇ ਡੇਢ ਦੋ ਸੌ ਮੁਲਾਜ਼ਮ ਲੱਗਿਆ ਹੋਇਆ ਰੇਲਵੇ ਦਾ, ਸੋ ਉਹਨਾਂ ਨੂੰ ਜਿਹੜਾ ਲੰਗਰ ਦੀ ਸੇਵਾ ਅਸੀਂ ਕਰਨ ਲਈ ਪਹੁੰਚੇ ਸੀ ਤੇ ਨਾਲ ਜਿਹੜਾ ਪਾਣੀ ਹੈ, ਠੰਡਾ ਜਲ ਹੈ, ਉਹਦੀ ਵੀ ਅਸੀਂ ਸੇਵਾ ਕਰ ਰਹੇ ਹਾਂ ਤੇ ਇੱਥੇ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ, ਜੇ ਕਿਸੇ ਨੂੰ ਹੋਰ ਕਿਸੇ ਚੀਜ਼ ਦੀ ਲੋੜ ਹੈ ਤਾਂ ਉਹ ਵੀ ਪੂਰੀ ਮੁਹੱਈਆ ਕਰਾਈ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਦਾ।
ਇਸ ਤਰ੍ਹਾਂ ਇਲਾਕੇ ਦੇ ਪਬਲਿਕ ਨੂੰ ਜਾਂ ਅਕਾਲੀ ਦਲ ਦੇ ਵਰਕਰਾਂ ਨੂੰ ਜਾਂ ਐਸਜੀਪੀਸੀ ਦੇ ਅ, ਪ੍ਰਬੰਧ ਦੇ ਜੋ ਜਿੱਥੇ ਚਲਾ ਰਹੇ ਆ ਮੈਨੇਜਰ ਸਾਹਿਬ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਐਕਸੀਡੈਂਟ ਹੋ ਗਿਆ ਤੜਕੇ ਚਾਰ ਵਜੇ, ਉਦੋਂ ਤੋਂ ਹੀ ਜਿਹੜੀਆਂ ਸੰਗਤਾਂ ਇੱਥੇ ਕੰਮ ਕਰ ਰਹੀਆਂ, ਲੇਬਰ ਕੰਮ ਕਰ ਰਹੀ ਹੈ, ਉਹਨਾਂ ਵਾਸਤੇ ਪਾਣੀ, ਰੋਟੀ ਜੋ ਵੀ ਉਹ ਚਾਹੁੰਦੇ ਆ, ਉਹ ਸਾਰੇ ਰਲ ਕੇ ਮੁਹੱਈਆ ਕਰਵਾ ਰਹੇ ਆ। ਐਸਜੀਪੀਸੀ ਦਾ ਬਹੁਤ ਬੜਾ ਸਹਿਯੋਗ ਹੈ। ਅਕਾਲੀ ਦਲ ਦੇ ਲੋਕਲ ਲੀਡਰ, ਲੋਕਲ ਮੈਂਬਰ ਸਾਹਿਬਾਨ ਉਹਨਾਂ ਦੇ ਨਾਲ ਰਲ ਕੇ ਇਹ ਜਿਹੜੀ ਲੰਗਰ ਦੀ ਸੇਵਾ ਕਰ ਰਹੇ।